ਜੇ ਵਲੌਗ ਜੇ ਵਲੌਗ ਦੇਖਦੇ ਆ ਤਾਂ ਜਤਿੰਦਰ ਜਗਤਪੁਰੀਆ ਝੋਟਾ ਬੋਕ।
ਜਤਿੰਦਰ ਯਾਗਤਪੁਰੀਆ। ਕਿਆ ਲਿਖਣਾ?
ਸਾਡੇ ਭਰਾ ਦੇਖੋ ਕਿੱਦਾਂ ਸੇਵਾ ਕਰਦੇ ਯਾਰ, ਪੂਰੀ ਫੁੱਲ ਸੇਵਾ ਚੱਲਦੀ, ਫੁੱਲ ਸੇਵਾ।
ਪਿੰਡ ਦੀਆਂ।
ਉਹ ਆ ਜਗਤਪੁਰ ਦੀਆਂ।
ਜਗਤਪੁਰ ਇੱਥੇ ਵੀ ਹੈਗਾ ਇੱਕ। ਲੈ ਵੀ ਦੇਖੋ ਕਿੱਦਾਂ ਚੱਲਦੀਆਂ ਆਪਣੀਆਂ ਗੱਡੀਆਂ ਭਰਾਵਾਂ ਦੀਆਂ, ਰੱਬ ਚਲਵਾਉਂਦਾ ਇਹ।
ਰਾਜਾ।
ਪੂਰਾ ਕੰਮ ਰੱਛੋ ਰੱਛ ਹੋਇਆ ਪਿਆ ਪੂਰਾ।
ਨਵੇਂ ਟਰਾਲੇ ਪਾਤੇ।
ਤੇ ਪਿੰਡ ਗੁਣਾ ਚੌਰ ਆ ਇਹ, ਬਹੁਤ ਉੱਚਾ ਪਿੰਡ ਆ ਯਾਰ, ਬਹੁਤ ਜ਼ਿਆਦਾ ਉੱਚਾ। ਤੇ ਪਿੱਛੇ ਆਪਾਂ ਗੱਡੀ ਲਾਈ ਉੱਥੇ ਗੁਣਾ ਚੌਰ ਤੋਂ ਵੀ ਪਿੱਛੇ, ਤਾਂ ਉੱਥੋਂ ਪੈਦਲ ਹੀ ਆਏ ਸੀਗੇ ਤਾਂ ਪਹੁੰਚੇ ਉੱਥੇ ਯਾਰ। ਤੇ ਹੁਣ ਆਪਾਂ ਇੱਕ ਵਾਰ ਨਾ ਮੇਲੇ ਦੇ ਬਾਅਦ ਆਣਾ ਯਾਰ, ਤੇ ਫਿਰ ਦਰਸ਼ਨ ਮੇਲੇ ਅੰਦਰੋਂ ਕਰਕੇ ਜਾਵਾਂਗੇ ਵਧੀਆ ਤਰ੍ਹਾਂ ਯਾਰ।
ਆਪਾਂ ਝੂਠ ਨਹੀਂ ਬੋਲਣਾ, ਸਾਡੇ ਦਰਸ਼ਨ ਨਹੀਂ ਹੋਏ।
ਹਾਂ, ਕਿਉਂਕਿ ਤੁਸੀਂ ਵਲੌਗ ਦੇਖਿਆ ਜੀ ਮੇਰਾ ਭਰਾ ਯਾਰ, ਹਨਾ, ਸਾਹ ਨਹੀਂ ਉੱਥੇ ਆਉਂਦਾ ਸੀ ਯਾਰ।
ਬਹੁਤ ਸੀ।
ਤੇ ਹੁਣ ਮੇਲਾ ਮੁੱਕੇ ਦੇ ਬਾਅਦ ਚੋਂ ਆਉਂਗੇ ਗੁਰਜੀਤ ਭਾਈ, ਠੀਕ ਹੈ?
ਹਾਂ, ਬਾਅਦ ਚ ਮੱਥਾ ਟੇਕ ਕੇ ਜਾਣਾ।
ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਾਉਂਗੇ ਸਾਰੇ ਭਰਾਵਾਂ ਨੂੰ।
ਆਣਾ ਤਾਂ ਹੈ ਬਾਈ, ਮੂੰਹੋਂ ਕੱਢਿਆ ਬਾ।
ਪੱਕਾ।
ਚਾਹੇ ਬਾਈਕ ਪਰ ਨਾ ਆਣਾ ਪਵੇ।
ਪੱਕਾ ਪੱਕਾ। ਉਹ ਯਾਰ ਬਾਈਕ ਗੱਡੀਆਂ ਆਪਣੇ ਕੋਲ ਪ੍ਰਮਾਤਮਾ ਨੇ ਦਿੱਤੀਆਂ ਆ। ਓਏ ਹੋਏ।
ਇੱਕ ਜਿਹੜਾ ਜੱਸਾ ਮੁੰਡਾ, ਤੈਨੂੰ ਨਹੀਂ ਪਤਾ ਉਹਦੇ ਬਾਰੇ, ਮੈਨੂੰ ਪਤਾ।
ਅੱਛਾ, ਜਿਹੜਾ ਕੰਮ ਆ ਨਹੀਂ ਕੰਮ ਆ।
ਉਹ ਤਾਂ ਹਰਾਮ ਦਾ ਸਿਰ ਦਾ।
ਉਹਦੀ ਡਿਊਟੀ ਹੈ ਯਾਰ।
ਲੱਗਦੇ ਹੋਣਾ।
ਉਹਦੀ ਡਿਊਟੀ ਹੈ ਯਾਰ।
ਕੰਨਾਂ ਦੇ ਚੱਕਾ ਮਾਰਨਾ ਮੈਂ।
ਓਏ ਹੋਏ ਹੋਏ।
ਹੋਇਆ ਚੁੱਪ ਕਿ ਨਹੀਂ?
ਉਹ ਖੜੇ ਬੰਦੇ ਕਿਲੇ 'ਚ।
ਹੋਇਆ ਕਿ ਨਹੀਂ?
ਹੋ ਗਿਆ, ਹੋ ਗਿਆ ਕੰਮ, ਇਹ ਚੱਲਦੀ ਸਾਰੇ ਪਾਸੇ ਭਰਾਵਾ। ਤੇ ਕਿਲੇ ਤੇ ਪਹੁੰਚ ਕੇ ਖੜੇ ਮਨੀ ਹੁਣੀ ਸਾਤੋਂ।
ਮੈਂ ਤੁਹਾਨੂੰ ਪਤਾ ਨਹੀਂ ਦਾ ਸਾਹਿਬ ਨੂੰ ਢੀਕਣਾ।
ਕੁਰਕੁਰੇ ਕੇ ਤੇਰੀ ਲਾਤੀ ਉਹਨੇ ਸਵੇਰੇ।
ਕਿਹੜੇ ਕੁਰਕੁਰੇ?
ਸਵੇਰੇ ਕੰਮ ਹੀ ਲਾਈ ਕਿਤੇ ਕਿਲਾ ਆ ਯਾਰ ਇਹ ਹੋਈ, ਪਤਾ ਨੀ ਕਿਹੜਾ ਕਿਲਾ ਕਹਿੰਦੇ ਆ।
ਪਤਾ ਨਹੀਂ ਸਾਹਿਬ ਪਿੱਛੇ ਰਹਿ ਗਿਆ।
ਬਹੁਤ ਉੱਚਾ ਪਿੰਡ ਆ ਯਾਰ ਬਾਬੇ, ਉਹ ਬਹੁਤ ਚੜ੍ਹਾਈ ਆ, ਦੇਖੋ ਇੱਥੇ ਪਤਾ ਕਿੰਨੀ ਚੜ੍ਹਾਈ ਆ।
ਕੁਰਕੁਰੇ ਦੇ ਮੈਂ ਲਏ ਵੀ ਨਹੀਂ।
70-80 ਫੁੱਟ ਉੱਚੀ ਜਗ੍ਹਾ।
ਸਹੀ ਗੱਲ ਆ ਭਾਜੀ, ਇੰਨਾ ਉੱਚਾ ਪਿੰਡ ਹੋਣ ਕਰਕੇ ਨਾ ਚੜ੍ਹ ਵੀ ਨਹੀਂ ਹੁੰਦਾ। ਜਿਹੜੇ ਬੰਦੇ ਇੱਥੇ ਰਹਿੰਦੇ ਉਹ ਗਿੱਝੇ ਹੋ ਆ, ਉਹ ਤਾਂ ਡੇਲੀ ਚੜ੍ਹਦੇ ਹੋਣੇ। ਜਿੱਦਾਂ ਆਪਾਂ ਸ਼ਾਮ ਨੂੰ ਰੋਟੀ ਪਾਣੀ ਖਾ ਕੇ ਘੁੰਮਦੇ ਫਿਰਦੇ ਆ ਨਾ, ਤਾਂ ਆਹ ਤਾਂ ਇੱਕ ਅੱਧਾ ਗੇੜਾ ਘੁੰਮ ਕੱਢਿਆ ਵਾ, ਸਭ ਕੁਝ ਡਾਈਜੈਸਟ।
ਆ ਜਾ ਨੀ ਬਹਾਨਾ ਲਾ ਕੇ ਸੈਰ ਦਾ ਕਰੋ, ਮਿੱਤਰਾਂ ਨੂੰ ਮੁਖੜਾ ਵਿਖਾਉਣ ਦੇ ਲਈ।
ਹੋਣਾ ਹੀ ਨਹੀਂ।
ਤੇਰੇ ਲਈ ਮੈਂ ਖੇਤਾਂ ਵਿੱਚ ਬੀਜਤੀ ਸਰੋਂ ਗੰਦਲਾਂ ਦਾ ਸਾਗ ਖਵਾਉਣ ਦੇ ਲਈ, ਖਵਾਉਣ ਦੇ ਲਈ।
ਬਸ ਬਸ। ਪਿੰਡ ਆਲੇ ਦੁਆਲੇ ਦੇ।
ਚੱਕ ਲੋ।
ਆਪਾਂ ਇੰਜੋਇਮੈਂਟ ਕਰੀਦਾ ਸਾਰੇ ਪਾਸੇ, ਜਦ ਵੀ ਜਾਈਦਾ ਪੂਰਾ ਚਿੱਲ ਕਰੀਦਾ। ਕਿਲਾ ਚੈੱਕ ਕਰੋ ਗੁਣਾ ਚੌਰ ਦਾ।
ਆਉਂਦੇ ਆ, ਉਹ ਜਾਂਦੇ ਆ।
ਓਹੋ। ਐ ਪੂਰਾ ਹਾਈਟ ਤੇ ਆ, 80 90 ਫੁੱਟ ਹਾਈਟ ਹੋਣੀ, 80 90 ਫੁੱਟ ਹਾਈਟ ਆ, ਉੱਥੇ ਆ ਕਿਲਾ।
ਦਿਖਾਲ ਮਾ ਹੀ ਆ।
ਬੰਦੇ ਸਾਡੇ ਸਭ ਤੋਂ ਪਹਿਲੇ ਘੁੰਮਦੇ, ਇਹਨਾਂ ਨੂੰ ਅੱਧਾ ਘੰਟਾ ਘੰਟਾ ਹੋ ਗਿਆ ਇੱਥੇ ਪਹੁੰਚਿਆਂ ਨੂੰ।
ਆ ਜਾ ਨੀ ਬਹਾਨਾ ਲਾ ਕੇ ਸੈਰ ਦਾ ਕਰੋ। ਚੱਲ ਚੱਲ,
ਇੱਥੋਂ ਚੈੱਕ ਕਰੋ ਯਾਰ ਕਿੰਨੀ ਹਾਈਟ ਹੈ ਇਹਦੀ।
ਉੱਥੋਂ ਆਏ ਅਸੀਂ।
ਉਹ ਉੱਥੋਂ ਆਏ ਉਹ।
ਜੈ ਰਾਜੇ ਦੀ, ਜੈ ਰਾਜੇ ਦੀ,
ਜੈ ਰਾਜੇ ਦੀ, ਉੱਥੋਂ ਜੈ ਰਾਜੇ ਦੀ,
ਜੈ ਰਾਜੇ ਦੀ।
ਜੈ ਜੈਕਾਰ ਆ ਬਾਬਿਓ। ਤੇ ਦੇਖੋ ਕਿੱਥੋਂ ਉੱਥੋਂ ਆਏ ਯਾਰ, ਬਹੁਤ ਹਾਈਟ ਤੇ ਪਿੰਡ ਆ ਇਹ,
ਆਣੇ ਫੋਨ ਤੋਂ ਮਾਰ ਕੇ ਦੱਸ ਕਿੰਨੀ ਚ ਆਈ ਆ।
ਬਹੁਤ ਹਾਈਟ ਆ ਯਾਰ। ਇੱਥੇ ਫੋਨ ਚ ਇੰਨਾ ਪਤਾ ਨੀ ਲੱਗਦਾ, ਕੈਮਰਾ ਇਹਨਾਂ ਦੂਜਾ ਕਰਦਾ ਨਹੀਂ ਜਸਟੀਫਾਈ ਜਿੰਨਾ ਮਤਲਬ ਇੱਥੇ ਉਚਾਈ ਹੈਗੀ ਆ।
ਇਹ ਹਰਮਿੰਦਰ ਸਿੰਘ ਨਕਸ਼ੇ ਹਿਸਟਰੀ ਤਾਂ ਹੈ ਨਹੀਂ ਕੋਈ ਲਿਖਿਆ ਹੋਇਆ ਵੀ ਅਸੀਂ ਬਣਾਤਾ ਸੀ, ਪੱਕਾ ਪੱਕਾ ਕਰਤਾ ਸੀ।
ਇਹ ਕਿਲੇ ਦੀ ਹਿਸਟਰੀ ਲਿਖੀ ਵੀ ਆ। ਅੱਛਾ, ਕਿਲਾ ਆ, ਕਿਲੇ ਬਾਰੇ ਦੱਸਿਆ ਵੀ ਅਸੀਂ ਪੱਕਾ ਕਰਤਾ ਬਣਾਤਾ ਇਹ।
ਨਹੀਂ, ਉਹ ਗੱਲ ਤਾਂ ਹੈ ਸਾਲੇ ਪੈਂਦੇ ਉੱਪਰ ਨੂੰ, ਮੇਰੀ ਸਿਆਣੇ ਬਿਆਣੇ ਦੀ ਦਾੜੀ ਖੱਜਲ ਕਰਦੇ।
ਕੋਡ ਬਲਾਕ ਤਾਂ ਬੰਦੇ ਕਰਤਾ, ਖਤਮ ਕਰਤਾ ਹੁਣ।
ਮੈਂ ਤੁਹਾਨੂੰ ਕੀ ਪੁੱਛਣ ਡਿਆ, ਉਹ ਮਾਰ ਕੇ ਦੱਸ ਦੇ ਆਪਣੇ ਫੋਨ ਨਾਲ
ਸਿਆਣੇ ਬੰਦੇ ਦੀ ਗੱਲ ਸੁਣੋ ਬਈ,
ਕਿਆ
ਕਿੱਡੀ ਚਾਈ ਆ।
ਸਿਆਣੇ ਬੰਦੇ ਦੀ ਗੱਲ ਸੁਣੋ ਤੁਸੀਂ,
ਕਾਦੀ
ਆ ਕਿੱਥੇ ਖੜੇ, ਕਿੰਨਾ ਤੋਂ ਨਹੀਂ ਮੈਂ ਏਦਾਂ ਮਾਰ ਕੇ ਦੱਸ।
ਸਿਆਣੇ ਬੰਦੇ ਦੀ ਗੱਲ ਸੁਣੋ।
ਮਾਰ ਕੇ ਆ।
ਮੈਨੂੰ ਤਾਂ ਪਤਾ ਕਿੱਦਾਂ ਮਾਰ
ਲੈ ਵੀ ਮਿੱਤਰੋ, ਤੇ ਦੇਖੋ ਉਚਾਈ ਯਾਰ ਕਿੰਨੀ ਹਾਈਟ ਹੈ। ਇੱਥੋਂ ਆਏ ਆਪਾਂ, ਦੇਖੋ
ਕਿੰਨੀ ਦੱਸੀ।
ਇਹ ਦੱਸੀ ਆ 80-90 ਫੁੱਟ। ਹਾਂ
ਉਹ ਮੈਂ ਏਦਾਂ ਨਹੀਂ ਤੇਰਾ ਮਾਪਦਾ ਨਹੀਂ ਏਦਾਂ ਫੋਨ
ਉਹ ਭਰਾਵਾ ਇਹਦਾ ਉੱਪਰ ਖੜਾ ਬੜਾ ਨਾਪ ਦੂ ਥੱਲੇ ਨੂੰ, ਜਾਂ ਤਾਂ ਬੰਦਾ ਥੱਲੇ ਖੜਾ ਹੋਵੇ, ਉੱਪਰੋਂ ਫੇਰ ਇਹਦਾ ਨਾਪ।
ਦੇਖੋ ਯਾਰ, ਹਾਲੇ ਤੋਂ ਵੀ ਸਾਡੀ ਗੱਡੀ ਅੱਗੇ ਖੜੀ ਆ, ਤੁਰ ਕੇ ਪੈਦਲ ਹੀ ਗਏ।
ਨਹੀਂ, ਇਹਦਾ ਬੱਟਾ ਬੰਨ ਕੇ ਸੱਟ ਦਿੰਦੇ ਨਾਲ।
ਕਰੋ ਦਰਸ਼ਨ ਯਾਰ। ਜੈ ਰਾਜਾ ਸਾਹਿਬ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ।
ਉਹ ਭਾਜੀ ਹੱਥ ਕਰਾਂਦਾ,
ਬਹੁਤ ਉੱਚਾ ਪਿੰਡ ਆ ਯਾਰ।
ਹੱਥ ਕਰਾਂਦਾ ਭਾਜੀ ਹੱਥ। ਭਾਜੀ ਕਿੰਨੇ ਦੇ ਭੱਜ ਜਾਂਦਾ ਜੀ? 116 ਦੇ ਸੀ ਨਿਕਲ ਜਾਂਦਾ।
ਓਏ ਹੋਏ ਹੋਏ, ਪਰ ਗਰਮੀ ਨੇ ਕਰਾਤੀ ਬੱਸੇ ਯਾਰ ਸੱਚੀ ਐਨ। ਮੈਂ ਤਾਂ ਨਾ ਕੁੜਤਾ ਪਾ ਕੇ ਪਛਤਾਇਆ,
ਆ ਦੇਖ ਤਾਂ ਕਿਤੇ 125 ਸੀਸੀ ਆ
ਐਨ ਨਿਚੜ ਗਿਆ ਪੂਰਾ। ਇੱਕ ਤਾਂ ਕਾਲਾ ਆ ਤੇ ਟੀ-ਸ਼ਰਟ ਪਾਉਂਦੇ ਪਾਉਂਦੇ ਨੇ ਮੈਂ ਸ਼ਰਟ ਕੁੜਤਾ ਪਾ ਲਿਆ ਤੇ ਬਹੁਤ ਔਖਾ ਹੋਇਆ ਕੁੜਤੇ ਯਾਰ।
ਇਹਦੀ 116 ਦਾ ਬਹੁਤ ਚੱਲ ਜਾਂਦਾ ਗੱਡੀ ਦਾ।
ਤੇ ਬਾਕੀ ਦਰਸ਼ਨ ਤੁਹਾਨੂੰ ਕਰਾਤੇ ਆ, ਤੇ ਅਗਲੀ ਵਾਰ ਨੂੰ ਆਪਾਂ ਆਉਣਾ ਆ, ਅੰਦਰੋਂ ਤੁਹਾਨੂੰ ਦਰਸ਼ਨ ਕਰਾਉਂਗੇ। ਤੇ ਬਾਕੀ ਦੇਖੋ ਮਿੱਤਰੋ ਮਾਹੌਲ ਆ ਵੀ ਯਾਰ ਬਹੁਤ ਔਖਾ ਟਾਸਕ ਆ ਇੱਥੇ, ਗਲੀਆਂ ਚ ਇੰਨੀਆਂ ਉੱਚੀਆਂ ਚੜ੍ਹਾਈ ਤੇ ਚੜ੍ਹਨਾ, ਉਤਰਨਾ ਸੌਖਾ ਆ
ਨਾਲੇ ਨਾਲੇ ਸਾਡੇ ਨਾਲ ਜੱਲ ਕੁੱਕੜੀ
ਕਿਉਂਕਿ ਚੜ੍ਹਨਾ ਬਹੁਤ ਔਖਾ ਆ ਯਾਰ, ਤੇ ਉਤਰਨਾ ਸੌਖਾ ਆ।
ਬਲੌਗ ਤੇ ਕਹਿਤਾ
ਸਾਡੀ ਤਾਂ ਬੱਸ ਹੋ ਗਈ ਯਾਰ।
ਉਤਰਨਾ ਔਖਾ, ਉਤਰਨਾ ਪੰਜੇ।
ਉਤਰਨਾ ਸੌਖਾ, ਚੜ੍ਹਨਾ ਔਖਾ ਆ।
ਉਹ ਭਰਾਵਾ ਪੰਜੇ ਰਹਿ ਗਏ ਥੱਲੇ, ਡਾਊਨ ਵੱਜਦੀ ਜਾਂ ਡਾਊਨ ਵੱਜਦੀ।
ਤੂੰ ਪੁੱਠਾ ਹੀ ਆ ਯਾਰ, ਇਹ ਬੰਦਾ ਸਾਡਾ ਪੁੱਠਾ ਆ।
ਜਨਮ ਸਥਾਨ ਪਿੰਡ ਗੁਣਾਚੌਰ।
ਗੁਣਾ ਚੋਰ ਦਾ ਬਾਬਾ ਬੋਲੇ,
ਆਹ ਹਿਸਟਰੀ ਆ, ਆਹ ਹਿਸਟਰੀ ਸੀ ਉਹ ਕਿਲੇ ਦੀ।
ਗੁਣਾ ਚੋਰ ਦਾ ਬਾਬਾ ਬੋਲੇ, ਬਾਬਾ ਬੋਲੇ ਜਲ ਕੁੱਕੜੀ।
ਸਾਰੇ ਬੰਦੇ ਦੇ ਵੱਲ ਦੇਖਦੇ ਖੱਪ ਪਾਈ ਪਈ ਪਿੰਡ ਜਿੱਥੇ ਗਲੀਆਂ 'ਚ।
ਟੈਨਸ਼ਨ
ਮੇਰਾ ਭਰਾ ਜੇ ਕੋਈ ਗੁਣਾ ਚੌਰ ਤੋਂ ਹੈਗਾ ਨਾ ਦੇਖਦਾ ਤਾਂ ਦਿਲੋਂ ਸੌਰੀ ਹੈ ਯਾਰ, ਇਹ ਸਾਡਾ ਬੰਦਾ ਹੈਗਾ ਦਿਮਾਗ ਮੋਟੇ ਦਾ। ਇੰਨੀ ਖੱਪ ਪਾਈ ਪਈ ਨੇ ਇਹਨੇ, ਇੰਨੀ ਖੱਪ ਪਾਈ ਪਈ ਇੱਥੇ।
ਫਿਰ ਆਹ ਨਿਕਲ ਆਹ ਜਲ ਕੁੱਕੜੀ ਲੈ ਕੇ ਬਿਕਰਾਂ 9 ਮਹੀਨਿਆਂ ਕਰਦੀ ਮੈਂ ਤਾਂ ਸ਼ਾਂਤ ਹੈ, ਕਹਿੰਦਾ ਲੈ ਵੇ ਜੋਗਿੰਦਰ, 9 ਮਹੀਨਿਆਂ ਠੀਕ ਹੋ ਜੇ ਕੋਈ ਕੰਮ ਉਹ ਫੇਰ ਵੀ ਜੋਗਿੰਦਰ ਨੇ ਵੀ ਵੈਦ ਕੋਲ ਗਿਆ, ਫੇਰ ਵੀ ਜੋਗਿੰਦਰ ਕਹਿੰਦੇ ਵੀ ਵੈਦਾਂ ਕੋਲ ਗਿਆ, ਫੇਰ ਵੀ ਜੋਗਿੰਦਰ ਦਾ ਕੁਝ ਨਹੀਂ ਹੋਇਆ।
ਉਹ ਕੱਲਾ ਹੀ ਬੋਲ। ਸੁਣਿਓ। ਅੱਛਾ ਹੁਣ ਸ਼ਾਂਤ ਹੋ ਜਾ, ਸ਼ਾਂਤ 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 ਹੋ ਜਾ ਹੁਣ, ਸ਼ਾਂਤ। ਅਬਾ ਗੌਣ ਖੱਪ ਆਈ ਪਈ, ਹੌਸਲਾ ਜਿਹਾ ਹੋ ਗਿਆ। ਹੁਣ ਗੱਡੀ ਦੇ ਲਾਗੇ ਪਹੁੰਚ ਚੱਲੇ।
ਫੇਰ ਆਇਆ ਯਾਰੋ ਕਾਮਾਰੀ, ਫੇਰ ਆਇਆ ਯਾਰੋ ਕਾਮਾਰੀ ਰੇਲੋ ਦੀ।
ਉਹ ਗਲੀ 'ਚ ਆਪਣੀ ਗੱਡੀ ਖੜੀ ਆ ਰਾਣੀ ਸੁੰਦਰਾ।
ਫਿਰ ਜੋਗਿੰਦਰ ਕਹਿੰਦਾ ਹਾਏ ਓਏ ਲੱਤ ਦੁੱਖਦੀ ਮੇਰੀ, ਫੇਰ ਜਿਓ ਜੋਗਿੰਦਰ ਜਿਓ।
ਲੈ ਵੇ ਲੈ ਵੇ ਪਹੁੰਚ ਗਏ। ਉਹ ਕਿੱਥੇ ਪਹੁੰਚ ਗਏ? ਉਹ ਮਸੀਂ ਪਹੁੰਚੇ ਉਹ ਗੱਡੀ ਕੋਲ। ਓਏ ਹਾਈ ਕ੍ਰਾਸ ਖੜੀ ਓਏ, ਸਿਰਾ ਲੱਗਦੀ ਹਾਈ ਕ੍ਰਾਸ ਓਏ, ਟਰਸਟ ਟੂ ਟਵਾਈਟਾ। ਪਹੁੰਚ ਗਏ ਵੀ ਪਹੁੰਚ ਗਏ, ਪਾਈਏ ਜੁੱਤੇ ਬੂਟ। ਕੰਮ ਆ ਲੱਛਣ ਦੇਖੋ ਕੰਮ ਇਹਦੇ ਸਾਡੇ ਦੇ, ਦੇਖੋ ਲੱਛਣ ਹੀ
ਏਦਾਂ ਤੁਰਦੀ ਸਕੋਡਾ, ਏਦਾਂ ਆੜੋ
ਵੀ
ਨਾ ਨਾ, ਏਦਾਂ ਅੱਡੀਆਂ ਵੀ ਏਦਾਂ ਕਰਕੇ ਤੁਰਦੀ ਏਦਾਂ।
ਦੇਖਿਓ ਲੱਛਣ, ਆਹ ਲੱਛਣ ਦੇਖੋ, ਲੱਛਣ ਦੇਖੋ ਇਹਦੇ। ਲੈ ਵੇ ਕੱਢੀਏ ਰਾਣੀ ਹੁਣ।
ਮਹਿੰਗਾ ਬਹੁਤ ਮਹਿੰਗਾ।
ਸਿਰਾ ਯਾਰ ਇਹ ਬੰਦਾ ਪੂਰਾ ਸਿਰਾ। ਹੋਏ ਹੋਏ ਦੇਖਿਆ ਭਾਈ ਮਾੜਿਆ।
ਮੇਰੀ ਗੱਲ ਦਾ ਕੋਈ ਤਾਂ
ਓਏ ਹੋਏ ਹੋਏ, ਜੈ ਰਾਜੇ ਦੀ ਜੈ ਜੈਕਾਰ ਬਾਬਿਓ, ਜੈ ਜੈਕਾਰ। ਲੈ ਵੇ ਨਿਕਲਣ ਲੱਗੇ ਆ, ਚਾਲੇ ਪਾਣ ਲੱਗੇ ਆ ਪਿੰਡ ਨੂੰ। ਆ ਜਾਓ ਬੈਠੋ ਮਿੱਤਰੋ। ਲੈ ਵੇ ਮੁੰਡਿਓ ਚਲੀਏ ਫਿਰ। ਹੈ ਬਈ ਚਲੀਏ।
ਚਲੋ ਜੀ, ਜੈ ਰਾਜੇ ਦੀ,
ਜੈ ਰਾਜੇ ਦੀ ਜੈਕਾਰਾ ਲਾ ਦੋ ਇੱਕ ਵਾਰ ਮੁੰਡਿਓ।
ਕਾਲੇ
ਜੈ ਰਾਜਾ
ਗੱਜ ਵੱਜ ਕੇ ਬੋਲ ਸਿੰਘ।
ਜੈ ਰਾਜਾ ਦੀ, ਰਾਜਾ ਹੀ ਰਾਜਾ।
ਗੱਜ ਵੱਜ ਕੇ ਬੋਲੋ ਸਿੰਘ ਕਾਲੇ।
ਲੈ ਮਿੱਤਰੋ ਹੁਣ
ਓ ਗੱਜ ਵੱਜ ਕੇ ਬੋਲੋ ਸਿੰਘ ਕਾਲੇ।
ਕਾਲ।
ਚਲੋ ਹੁਣ ਕੁੱਟ ਕੇ ਨਾ ਨਾ ਕੱਢਣ।
ਓਏ ਹੋਏ ਹੋਏ, ਕਿਆ ਇਹ ਗੱਲ ਆ, ਤੇ ਗੱਡੀ ਆਪਣੀ ਸੇਫ ਜਗ੍ਹਾ ਖੜ ਗਈ ਸੀ।
ਸਕੋਡਾ ਚੱਲੀ ਰੋਡ ਤੇ, ਜਦੋਂ ਸਕੋਡਾ
ਇਹਦੀ ਨੰਬਰ ਪਲੇਟ ਹੀ ਹੈ ਨਹੀਂ ਨੋਵਾ ਦੀ।
ਸਹੀ ਗੱਲ ਆ।
ਚੱਲੀ ਰੋਡ ਤੇ, ਜਦੋਂ ਸਕੋਡਾ ਚੱਲੀ ਰੋਡ ਤੇ, ਬੰਦੇ ਕਹਿੰਦੇ ਇਹ ਆ ਕਮਾਲ ਜੀ ਸਕੋਡਾ।
ਓਏ ਹੋਏ ਹੋਏ ਬੇ ਰੱਛ ਲੈਣ ਦੇਖੋ ਮਿੱਤਰੋ।
ਪਿੰਡਾਂ ਚ ਇਧਰ ਨਿਕਲ ਜਾਣਾ ਸੀ।
ਓਏ ਇਧਰੋਂ
ਨਿਕਲ ਜਾ ਬਾਈ,
ਹੋਰ ਆ
ਰਾਹ
ਚਲੀਏ ਫਿਰ ਇੱਧਰ ਚਲੀਏ।
ਹੋਰ
ਓਏ ਹੋਏ ਹੋਏ ਰੱਛ ਦੇਖੋ ਯਾਰ,
ਓੜ ਨੂੰ ਜਾਣਾ ਪੈਣਾ, 10 ਓੜ ਨੂੰ ਜਾਣਾ ਪੈਣਾ।
ਉਨੀ ਕੇ ਬੈਠ ਵਾ ਯਾਰ।
ਮੈਨੂੰ ਮੈਂਸ਼ਨ ਕਰ ਦੇ,
ਦੇਖ ਲਓ ਇੱਧਰ ਬਾਹੋਂ ਕੱਢ ਕੇ ਦੇਖ ਲਓ ਮੈਂ। ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ।
ਮੈਨੂੰ ਮੈਂਸ਼ਨ ਕਰ ਦੇ, ਮੇਰਾ ਕੰਮ ਆ ਯਾਰ।
ਮਿੱਤਰੋ ਰੱਛ ਦੇਖੋ ਬਾਬਾ ਜੀ। ਓਏ ਹੋਏ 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 ਹੋਏ, ਜੈ ਰਾਜੇ ਦੀ ਬਈ।
ਯਾ ਮੇਰੇ ਮਾਲਕਾ, ਮੇਰੇ
ਜੈ ਮੇਰੇ ਮਾਲਕਾ, ਜੈ
ਸੱਚੀ
ਯਾ ਪਾਲ
ਮੇਰੇ ਮਾਲਕਾ।
ਸੱਚੀ ਨਹੀਂ ਯਾਰ ਰੱਛ ਦੇਖਿਆ ਬਾਬੇ ਇੰਨਾ। ਓਏ ਹੋਏ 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 ਹੋਏ, ਜੈ ਜੈ।
ਮੈਂ ਕਹਿੰਦਾ ਰਿਵਰਸ ਕਰਕੇ ਮਗਰ ਲਾ ਲਾ
ਅੱਜ ਪਤਾ ਲੱਗਿਆ ਵੀ ਜਗ੍ਹਾ ਦੀ ਮਾਨਤਾ ਆ।
ਸਹੀ ਗੱਲ ਆ, ਬਾਕੀ ਅੱਜ ਪਤਾ ਲੱਗਿਆ ਜਗ੍ਹਾ ਦੀ ਮਾਨਤਾ ਦਾ ਭਾਜੀ, ਕਿਉਂਕਿ ਯਾਰ ਮੇਲੇ 'ਚ ਪਹਿਲੀ ਵਾਰ ਆਇਆ ਸੀ ਯਾਰ।
ਬਾਬੇ। ਕੱਲੂ
ਹੈਂ
ਵਾਹ ਬਈ ਵਾਹ,
ਉਹਦਾ ਸੇਵਾ ਦੀ ਵੀਡੀਓ ਬਣਾਣੇ ਬਾਈ।
ਵਾਂਗੂ ਹੀ ਹੈ ਭੈਣ ਚੋ।
ਸਹੀ ਗੱਲ ਆ, ਸਹੀ ਗੱਲ ਆ ਭਾਜੀ। ਜੈ ਜੈਕਾਰ ਹੋਏ ਪਏ ਮਿੱਤਰ।
ਉਹ ਮੋੜ ਲੈ, ਮੋੜ ਕੇ ਰਿਵਰਸ ਕਰਕੇ ਲਾ ਲੈ ਇਹਨਾਂ ਮਗਰੇ।
ਸੱਚੀ ਸੱਚੀ
ਇਧਰੋਂ ਪਤਾ ਨਹੀਂ ਕਿੱਥੋਂ ਜਾਵਾਂਗੇ।
ਸੱਚੀ ਦੱਸ।
ਪਤਾ
ਸਿਰਾ ਲੱਗਦੀ ਰਾਣੀ ਸਿਰਾ। ਦੇਖੋ ਯਾਰ ਰੱਛ, ਓਏ ਹੋਏ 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 ਮਿੱਤਰੋ, ਹਾਲੇ ਤੱਕ ਵੀ ਇੱਧਰ ਨੂੰ ਕੋਈ ਤਾਂ ਉੱਧਰੋਂ ਆਏਗਾ ਮੈਂ।
ਉਧਰੋਂ ਆਏ ਆ।
ਤੇ 6:40 ਮਿੰਟ ਤੇ ਆਪਾਂ ਗੱਡੀ ਕੱਢੀ ਸੀ, 7:09 ਮਿੰਟ ਹੋ ਗਏ, 7:09 ਮਿੰਟ। ਤੇ ਦੇਖੋ ਕਿੰਨੇ ਵਜੇ ਯਾਰ ਨਿਕਲਦੇ ਬਾਹਰ। ਮੈਨੂੰ ਲੱਗਦਾ ਵੀ 2 ਘੰਟੇ ਤਾਂ ਪੱਕੇ ਲੱਗਣੇ ਆ। ਤੇ ਰਾਣੀਆਂ ਦੇਖੋ, ਇੱਕ ਤੋਂ ਇੱਕ ਖਰੀਆਂ ਬਣਾਈਆਂ ਬੰਦਿਆਂ ਨੇ ਯਾਰ। ਬਹੁਤ ਸ਼ਰਧਾ ਯਾਰ ਡਰਾਈਵਰ ਵੀਰਾਂ ਦੀ, ਬਹੁਤ ਸ਼ਰਧਾ ਆ, ਬਹੁਤ ਬੜੀ ਸੇਵਾ ਹੈ ਇਹ, ਬਹੁਤ ਬੜੀ। ਓਏ ਹੋਏ, ਉਧਰ ਦੇਖੋ ਯਾਰ ਜਾਮ, ਜਿਹੜੀਆਂ ਗੱਡੀਆਂ ਆਈਆਂ ਰਾਜ ਸਾਹਿਬ ਤੋਂ ਆ, ਸਾਡੇ ਪਿੱਛੇ ਘੱਟੋ ਘੱਟ ਵੀ 5 ਕਿਲੋਮੀਟਰ ਤੱਕ ਜਾਮ ਲੱਗਿਆ ਸਾਡੇ ਪਿੱਛੇ। ਮੋਹਰੇ ਪਤਾ ਨਹੀਂ ਕਿੰਨਾ ਆ।
ਮੇਰੇ ਵਾਲੀ ਲੱਤ ਦਿਖਾ।
ਓਏ ਹੋਏ ਹੋਏ ਯਾਰ, ਬੰਦੇ ਨਾ ਰੋਂਗ ਸਾਈਡ ਗੱਡੀਆਂ ਲਿਆ ਲਿਆ ਕੇ ਬਹੁਤ ਪਾਈ ਜਾਂਦੇ। ਇਹ ਕੰਮ ਨਾ ਕਰਿਆ ਕਰੋ ਮੇਰਾ ਭਰਾ। ਜੇ ਕੋਈ ਡਰਾਈਵਰ ਵੀਰਾਂ ਤੱਕ ਇਹ ਗੱਲ ਮੇਰੇ ਤੱਕ ਸਾਰਿਆਂ ਤੱਕ ਯਾਰ ਪਹੁੰਚਾਓ ਵੀ ਯਾਰ ਹੁੜਮਤ ਨਾ ਕਰੋ ਬਿਲਕੁਲ ਵੀ, ਹੈ ਨਾ। ਰੋਂਗ ਸਾਈਡ ਗੱਡੀਆਂ ਲਿਆ ਲਿਆ ਕੇ ਤੁਸੀਂ ਵਿੱਚ ਯਾਰ ਬਾੜੀਆਂ ਨੇ, ਸਾਰਿਆਂ ਨੂੰ ਖੱਜਲ ਕਰਦੇ ਮੇਰਾ ਭਰਾ। ਤਾਂ ਹੱਥ ਜੋੜ ਕੇ ਰਿਕਵੈਸਟ ਹੈ ਮੇਰਾ ਭਰਾ, ਰੂਲ ਫੋਲੋ ਜ਼ਰੂਰ ਕਰੋ ਯਾਰ।
ਤੂੰ ਲਾਈਟਾਂ ਬਾਲ ਲੈ।
ਮੈਂ ਤਾਂ ਭਰਾ ਬਲਦੀਆਂ ਲਾਈਟਾਂ ਮੇਰੀਆਂ ਤਾਂ।
ਤੇਰੀਆਂ ਨਹੀਂ, ਗੱਡੀ ਦੀਆਂ।
ਉਹਦੀਆਂ ਵੀ ਬਲਦੀਆਂ ਆ, ਤੇਰੀਆਂ ਵਧੀਆ ਵਾ।
ਜੀ ਬੋਲੇ।
ਓ ਕਾਲ ਕਾਲ।
ਜਕਾਰੇ ਲੱਗਦੇ ਜਾਂਦੇ ਆ, ਜਾਮ 'ਚ ਫਸੇ ਹੋਣ ਜਕਾਰੇ।
ਓ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗਾ ਗੱਜ ਵੱਜ ਕੇ ਬੋਲ ਕਾਲ ਕਾਲ।
ਗਦੀਤ ਭਾਈ ਬੋਲੇ। ਖਾਲਸਾ।
ਰਾਜ ਕਰੇਗਾ ਸਿੰਘਾ ਗੱਜ ਵੱਜ ਕੇ ਬੋਲ
ਖਾਲਸਾ। ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੱਜ ਵੱਜ ਕੇ ਬੋਲ
ਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਓ ਸਿੰਘਾ ਗੱਜ ਵੱਜ ਕੇ ਬੋਲ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਓਏ ਹੋਏ ਹੋਏ, 8 ਵੱਜ ਗਏ, 2.25 ਘੰਟੇ ਹੋ ਗਏ ਸਾਨੂੰ ਜਾਮ 'ਚ ਖੜੇ ਨੂੰ, ਹਾਲ ਤੱਕ ਬੰਗਿਆਂ ਵਾਲੇ ਫਾਟਕ ਵੀ ਨਹੀਂ ਆਏ। 2.25 ਘੰਟੇ ਹੋ ਗਏ ਤੁਰਿਆਂ ਨੂੰ।
ਓ ਬਾਬਾ ਜੀ, ਬਾਬਾ ਜੀ, ਜੈ ਬਾਬੇ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜਾ ਸਾਹਿਬ ਦੀ। ਤੇ ਹੁਣ ਨਿਕਲੇ ਆ ਯਾਰ ਜਾਮ ਚੋਂ 8:05 ਤੇ ਰੋਡ ਤੇ ਚੜੇ ਆ, ਤੇ ਹੁਣ ਮਾੜਾ ਲੱਤ ਨੂੰ ਸਾਹ ਹੋਊਗਾ ਨੇ, ਲੱਤ ਦਾ ਕੰਮ ਹੋ ਚੱਲਿਆ ਸੀਗਾ ਮੈਂ। ਲੈ ਵੇ ਮਿੱਤਰ ਪਿਆਰਿਓ, 8:06 ਮਿੰਟ ਹੋ ਗਏ, 2.25 ਘੰਟੇ ਜਾਮ 'ਚ ਫਸੇ ਆ। ਸਵੇਰੇ ਫਸੇ 3.5 ਘੰਟੇ, 3 ਤੋਂ 3.5 ਘੰਟੇ, ਤੇ ਹੁਣ ਚੜ੍ਹਿਆ ਰੋਡ ਤੇ ਮਿੱਤਰੋ, ਤੇ ਮਸੀਂ ਲੱਤ ਨੂੰ ਸਾਹ ਜਿਹਾ ਆਇਆ। ਲੱਤ ਦੇ 12 ਵੱਜ ਗਏ ਸੀ ਮੇਰੇ, ਬੈਂਡ ਵੱਜਿਆ ਪਿਆ ਸੀ ਲੱਤ ਦਾ। ਹੁਣ ਨਿਕਲਿਆ ਅਸੀਂ, ਹੁਣ ਸਾਹ ਜਿਹਾ ਆਇਆ ਬਾਕੀ ਯਾਰ, ਕਿਉਂਕਿ ਯਾਰ ਬੰਦੇ ਆਪਣੇ ਰੋਂਗ ਸਾਈਡ ਗੱਡੀਆਂ ਲਿਆਈ ਜਾਂਦੇ, ਸਕੂਟਰ ਮੋਟਰ ਵਾਲੇ ਮੇਰੇ ਭਰਾ ਰੋਂਗ ਸਾਈਡ ਲਿਆਈ ਜਾਂਦੇ, ਉਹਨਾਂ ਕਰਕੇ ਨਾ ਖੱਜਲ ਸਾਰੇ ਹੁੰਦੇ ਇੱਕ ਦੋਵਾਂ ਦੀ ਗਲਤੀ ਕਰਕੇ। ਮੇਰਾ ਭਰਾ ਰਿਕੁਐਸਟ ਕਰਦੇ ਮੇਰਾ ਵੀਰ ਹੱਥ ਜੋੜ ਕੇ ਯਾਰ ਵੀ ਬਿਲਕੁਲ ਰੂਲ ਫੋਲੋ ਕਰੋ ਯਾਰ, ਨਾ ਤਾਂ ਆਪ ਖੱਜਲ ਹੋ ਨਾ ਕਿਸੇ ਨੂੰ ਖੱਜਲ ਕਰੋ ਨਾ। ਤੁਹਾਡੀ 2 ਮਿੰਟ ਦੀ ਕਾਹਲੀ ਕਿਤੇ ਲੈ ਜਾਂਦੀ ਆ, ਸਾਰੇ ਬੰਦਿਆਂ ਨੂੰ ਖੱਜਲ ਕਰਦੀ, ਸਾਰੇ ਹੀ ਗਾਲਾਂ ਕੱਢਦੇ ਹੁੰਦੇ ਅੰਦਰੋਂ ਅੰਦਰ ਕਰਕੇ। ਉਹ ਮਿੱਤਰੋ, ਮਿੱਤਰੋ, ਮਿੱਤਰ ਪਿਆਰਿਓ, 8:30 ਹੋ ਗਏ ਆ ਤੇ ਹੁਣ ਪਹੁੰਚਣ ਲੱਗੇ ਆ। ਹੁਣ ਮਾੜੇ ਐਕਟਿਵ ਹੋਏ, ਕੰਮ ਦਾ ਸੌਂ ਗਏ ਸੀ ਯਾਰ, ਮਸੀਂ ਠਾਲਿਆ ਮੂੰਹ ਤੇ ਪਾਣੀ ਦੇ ਛਿੱਟੇ ਮਾਰ ਮਾਰ ਕੇ।
ਯਾਰ ਭੁੱਖ ਲੱਗੀ।
ਭੁੱਖ ਲੱਗੀ ਹੋਈ ਇਹਨੂੰ, ਲੰਗਰ ਨਹੀਂ ਕਿਤੇ ਮਿਲਿਆ।
ਮੈਕਡੋਨਲਡ।
ਕੱਲ੍ਹ ਦਾ ਇਹ ਲੰਗਰ ਲੱਭੀ ਜਾਂਦੇ ਨੂੰ, ਲੰਗਰ ਹੀ ਨਹੀਂ ਮਿਲਿਆ। ਲੰਗਰ ਲੰਗਰ ਕਰਦੇ ਨੇ ਆਪਾਂ ਸ਼ਹਿਰ ਪਹੁੰਚਣ ਲੱਗੇ ਆ, ਜਾਲੇ ਪਹੁੰਚ ਕੇ ਗੱਲਾਂ ਬਾਤਾਂ ਕਰਦੇ ਤੇ ਦਰਸ਼ਨ ਤੁਹਾਨੂੰ ਕਰਾਤੇ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਕਡੋਨਲਡ ਘੁਮਾ ਲਈ, ਕਹਿੰਦਾ ਰਹਿਣ ਦੇ ਮੈਕਡੋਨਲਡ ਮੰਨਾ।
ਤੇ ਗੱਲਾਂ ਬਾਤਾਂ ਕਰਦੇ ਪਹੁੰਚ ਗਏ ਆ।
ਮੈਂ ਕਿਹਾ ਚੱਲ ਪਾਰਟੀ ਕਰ।
ਤੇ ਦੱਸਿਓ ਯਾਰ ਕਿਵੇਂ ਦਾ ਲੱਗਿਆ ਬਲੌਗ ਤੁਹਾਨੂੰ, ਸਾਰਿਆਂ ਨੂੰ ਦਰਸ਼ਨ ਕਰਾਤੇ ਆ ਮੇਰਾ ਭਰਾ। ਤੇ ਜੇ ਲੱਗਿਆ ਵਧੀਆ ਤਾਂ ਲਾਈਕ ਲੂਈਕ ਕਰ ਦਿਓ ਮੇਰਾ ਭਰਾ। ਤੇ ਉਹਨੂੰ ਕੰਮਾਂ ਦਿਖਾ ਇੱਕ ਵਾਰ ਮੈਂ ਕੰਡੀਸ਼ਨ ਕੰਮ ਹੀ ਦਿਖਾ ਲਾ, ਕੰਮ ਦੀ ਕੰਡੀਸ਼ਨ ਦੇਖੋ ਤੁਸੀਂ। ਇੱਕ ਘਰਾੜੇ ਮਾਰਨ ਲੱਗਿਆ ਸੀਗਾ, ਸਾਰੇ ਬੰਦੇ ਜਾਗਦੇ ਸੀ, ਇਕੱਲਾ ਹੀ ਸੁੱਤਾ ਪਿਆ ਸੀਗਾ ਇਹ।
ਮੰਨੂਗਾ।
ਉਹ ਭੈਣ ਦੇ ਕਰਤਾ ਕੰਮ।
ਇਕੱਲਾ ਹੀ ਸੁੱਤਾ ਪਿਆ ਸੀਗਾ। ਗੁਰਜੀਤ ਭਾਈ ਸੀਟ ਸੈੱਟ ਆ ਗੁਰਜੀਤ ਭਾਜੀ?
ਹਾਂ ਹਾਂ, ਸੈੱਟ ਐਨ ਪੂਰਾ।
ਗੱਲਬਾਤ ਜੈਸਾ, ਕੱਪੜੇ ਪ੍ਰੈਸ ਆ?
ਹਾਂ ਹਾਂ, ਐਨ ਪੂਰਾ ਫੁੱਲ ਬਟਾ ਫੁੱਲ।
ਪ੍ਰੈਸ ਆ ਮਿੱਤਰੋ, ਪ੍ਰੈਸ ਆ ਓਏ।
ਯਾਰ ਚਾਚਾ।
ਲੈ ਵੇ ਬਾਬਿਓ, ਸ਼ਹਿਰ ਬਲਾਚੌਰ ਦੀ ਧਰਤੀ ਤੇ ਪਹੁੰਚ ਗਏ। ਕਹਿੰਦੇ ਚੋਬਰ ਦਰਸ਼ਨ ਮੇਲਾ ਕਰਕੇ ਚੋਬਰ ਪਹੁੰਚ ਗਏ ਸ਼ਹਿਰ ਬਲਾਚੌਰ ਦੀ ਧਰਤੀ ਤੇ ਮਿੱਤਰੋ।
ਵਧੀਆ।
ਇਹ ਰਾਣੀਆਂ ਖੜੀਆਂ ਬਲਾਚੌਰ ਦੀਆਂ ਸਾਰੀਆਂ ਇੱਥੇ ਸੇਵਾ ਲਈ।
ਰੋਕ ਆ ਤਾਂ ਅਸੀਂ ਜਾ ਸਕਦੇ ਅਭੀ ਜਾ ਮੋਜੀ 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 ਕੋ ਰੋਕੇ।
ਵਿੱਚ ਵਿੱਚ ਇਹ ਆਈ ਬੀਜਾ, ਇਹ ਆ ਬੀਜਾ 5376 ਵਾਲਾ, ਇਹ ਸੇਵਾ ਕਰਨ ਲੱਗਿਆ ਰਾਜਾ ਸਾਹਿਬ ਦੇ। ਕਿੱਦਾਂ ਵੀਰ, ਠੀਕ ਆ? ਦਰਸ਼ਨ ਕਰਕੇ ਆਏ ਤੇਰੇ ਭਰਾ, ਦਰਸ਼ਨ ਕਰਕੇ ਆਏ। ਦੇਖ ਲੈ ਤੂੰ ਇੱਥੇ ਖੜਾ ਹੈ।
ਤੁਸੀਂ ਜਾਂ ਗਏ ਜਾਂ ਮੈਂ ਉੱਥੇ ਤਾਂ।
ਉੱਥੇ ਤੇ ਕਦੋਂ ਇਹ ਫੋਨ ਨਹੀਂ ਕਰੋ ਇੱਥੇ।
ਉਹ ਯਾਰ ਮੁੜ ਕੇ ਫੇਰ ਸਵਾਰੀ ਚੱਕਣੀ ਸੀ, ਪਰ ਉਹਦੇ ਕਰਕੇ ਨਾ ਇੱਧਰ ਫੋਨ ਕਰੀ ਜਾਂਦੇ ਤੇ।
ਬੀਜੇ ਮਿਲੇਗਾ, ਦੁੱਖ ਸੁੱਖ ਕਰ ਲਈਏ ਮਿੱਤਰੋ। ਆਹ ਖੜੀ ਦੀ ਰਾਣੀ 53 5376 ਖੜੀ ਦੀ ਬੀਜੇ ਵਾਲੀ, ਇਹਨਾਂ ਨੂੰ ਦੁੱਖ ਸੁੱਖ ਕਰ ਲਈਏ ਮਿੱਤਰੋ।
ਹੱਲ ਕਰ।
ਲੈ ਮਿੱਤਰੋ, ਆਪਣੇ ਯਾਰਾਂ ਮਿੱਤਰਾਂ ਦੀਆਂ ਗੱਡੀਆਂ ਖੜੀਆਂ ਸਾਰੀਆਂ ਲੱਗੀਆਂ ਵਾ। ਇਹ ਬਲਾਚੌਰ ਸਟੈਂਡ ਦੀਆਂ ਕਾਪੀ ਵਾਲੀ ਖੜੀ ਆ।
ਕਪਿਲ ਖੜੀ ਹੈ ਪਰਮਾ। ਤੇ ਲੈ ਵੇ ਮਿੱਤਰ ਪਿਆਰਿਓ, ਪਹੁੰਚ ਗਏ ਮੁੜ ਕੇ ਘੁੰਮ ਘੁਮਾ ਕੇ ਪਿੰਡ ਜਗਤਪੁਰ। ਤੇ ਇਹ ਸੀਗਾ ਅੱਜ ਦਾ ਬਲੌਗ।
ਜਗਤਪੁਰ ਦੀ ਧਰਤੀ ਤੇ।
ਤੇ ਗੱਲ ਕਰੋ ਬੰਦੇ ਨਾਲ, ਅੱਜ ਕੰਮ ਐਂਡ ਕਰੂਗਾ ਬਲੌਗ ਦਾ।
ਬਸ ਓਕੇ ਓਕੇ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਦੇਖਣ ਨੂੰ, ਬਾਜਿਆਂ ਜਿਹਾਂ ਨੂੰ। ਸਾਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੁਸੀਂ ਨਾ ਸਾਨੂੰ ਸ਼ੇਅਰ ਕਰਦੇ ਨਾ ਲਾਈਕ ਕਰਦੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਵਾਲਾ ਬਟਨ ਦਬਾ ਲਓ।
ਕੰਮ ਨੇ ਸਿਰਾ ਲਾਤਾ। ਤੇ ਮਿੱਤਰੋ, ਜੇ ਕੋਈ ਗਲਤੀ ਫਲਤੀ ਹੋਈ ਆ ਤਾਂ ਵੀ ਮਾਫ ਕਰਿਓ ਮਿੱਤਰੋ।
ਓਕੇ, ਧੰਨਵਾਦ।
ਤੇ ਦਰਸ਼ਨ ਮੇਲਾ
ਤੇ ਹੱਥ ਜੋੜ ਕੇ ਕੁਕੜੀ ਵੱਲੋਂ ਬੇਨਤੀ ਆ। ਸਾਲੇ ਗਲਤੀ ਹਲੇ ਵੀ ਕਰਦੇ ਆ।
ਓਕੇ ਬਾਏ, ਬੰਦ ਕਰ ਦੇ ਕਰ
ਕੁਕੜੀ ਵੀ ਮਾਫੀ ਮੰਗਦੀ ਆ ਇਸ ਗੱਲ ਤੇ।
ਤੇ ਠੀਕ ਹੈ ਮਿੱਤਰੋ, ਮੈਂ ਬਾਅਦ ਚੋਂ ਐਂਡ ਕਰਦਾ, ਇਹਨਾਂ ਨੇ ਚੁੱਪ ਨਹੀਂ ਹੋਣਾ, ਚੁੱਪ ਵਾਲੇ ਜੈਂਟਸ ਆਇਆ ਨਹੀਂ ਇਹ।
ਬਸ ਕਰ ਦੇ ਬੰਦ।
ਮੈਂ ਬਾਅਦ ਚੋਂ ਐਂਡ ਕਰਦਾ। ਚੰਗਾ ਮਿੱਤਰੋ, ਓਕੇ ਜੀ, good night time, good night time TV.
See you tomorrow.
ਮਿਲਦੇ ਆ ਬ੍ਰੇਕ ਦੇ ਬਾਅਦ। ਤੇ ਠੀਕ ਆ,
ਉਹ ਆ ਜਾ ਮੰਡੀ ਦਾ ਤੁਹਾਨੂੰ।
ਓਕੇ ਮਨੀ ਭਾਜੀ, ਓਕੇ ਬਾਏ ਬਾਏ। ਠੀਕ ਆ ਜੀ, ਓਕੇ ਜੀ। ਤੇ ਲੈ ਮਿੱਤਰੋ, ਇੱਥੋਂ ਬੰਦੇ ਚੱਕੇ ਸੀ ਤੇ ਇੱਥੇ ਬੰਦੇ ਛੱਡਤੇ ਆਪਣੇ ਭਰਾ ਸਾਰੇ। ਤੇ ਹੁਣ ਆਪਾਂ ਚੱਲੇ ਆ ਘਰ ਨੂੰ ਮਿੱਤਰੋ, ਲੇਟ ਹੋ ਗਿਆ। ਘਰੋਂ ਫੋਨ ਤੇ ਫੋਨ ਚੜਿਆ ਪਿਆ, ਫੋਨ ਤੇ ਫੋਨ ਚੜਿਆ ਪਿਆ ਮਿੱਤਰੋ, ਤੇ ਲੇਟ ਬਹੁਤ ਹੋ ਗਏ। ਗੁਰਜੀਤ ਬਾਈ ਕਹਿੰਦਾ ਸੀਗਾ ਵੀ 2 ਵਜੇ ਘਰੇ ਪਹੁੰਚਣਾ ਹੈ, 9 ਵਜੇ ਪਹੁੰਚੇ ਆ। ਦੇਖੋ ਦਾ ਕਿਉਂਕਿ ਤੁਸੀਂ ਬਲੌਗ ਦੇਖ ਹੀ ਲਿਆ, 2:30 ਵਜੇ ਤਾਂ ਉੱਥੇ ਪਹੁੰਚੇ, 3 ਵਜੇ ਯਾਰ। ਬਹੁਤ ਰਸ਼ ਸੀਗਾ ਯਾਰ, ਬਹੁਤ ਜ਼ਿਆਦਾ ਬਾਬਿਓ। ਤੇ ਬੰਦੇ ਸਾਰੇ ਛੱਡਤੇ ਆ ਸਹੀ ਸਲਾਮਤ ਹੈ। ਜਗਤਪੁਰ ਦੀ ਧਰਤੀ ਉਹ ਚੱਕੇ ਸੀ, ਜਗਤਪੁਰ ਦੀ ਧਰਤੀ ਇਹ ਛੱਡਤੇ ਆ ਮਿੱਤਰੋ। ਤੇ ਸੱਚੀ ਯਾਰ ਐਂ ਸੋਚਿਆ ਸੀ ਵੀ ਆਪਾਂ ਵੱਧ ਤੋਂ ਵੱਧ 4 ਜਾਂ 5 ਵਜੇ ਘਰੇ ਆ ਜਾਵਾਂਗੇ, 9 ਵਜੇ ਪਹੁੰਚੇ ਆ ਮਿੱਤਰੋ। ਬਲੌਗ ਤੁਸੀਂ ਸਾਰਾ ਦੇਖ ਲਿਆ ਮੇਰਾ ਭਰਾ। ਤੇ ਬੰਗਿਆਂ ਤੋਂ ਰਾਜਾ ਸਾਹਿਬ ਜਾਣ ਨੂੰ ਉੱਥੋਂ ਸਾਰਾ 5-6 ਕਿਲੋਮੀਟਰ ਆ, ਸਾਨੂੰ 4, 3.5 ਤੋਂ 3 ਤੋਂ 3.5 ਤੋਂ 4 ਘੰਟੇ ਲੱਗ ਗਏ ਯਾਰ, 4-5 ਕਿਲੋਮੀਟਰ 7 ਕਿਲੋਮੀਟਰ ਜਾਣ ਨੂੰ ਹੀ। ਤੇ ਆਉਂਦੀ ਵਾਰ ਲੱਗਿਆ 2.25 ਘੰਟੇ। ਇੰਨਾ ਰਸ਼ ਯਾਰ, ਓਏ ਹੋਏ ਹੋਏ। ਫਿਰ ਗੱਡੀ ਵੀ ਕਿਲੋ 1.5 ਕਿਲੋਮੀਟਰ ਪਿੱਛੇ ਖੜੀ, ਤੁਰ ਕੇ ਗਏ ਪੈਦਲ। ਤੁਸੀਂ ਬਲੌਗ ਦੇਖ ਹੀ ਲਿਆ। ਤੇ ਬਹੁਤ ਰਸ਼ ਆ। ਤੇ ਇੱਕ ਮੇਰੇ ਯਾਰ ਭਰਾ ਬਹੁਤ ਹੂੜ ਮੱਤ ਗਿਆ ਮੇਰਾ ਭਰਾ, ਬੰਦੇ ਹੂੜ ਮੱਤ ਬਹੁਤ ਕਰਦੇ ਉੱਥੇ ਮੇਰੇ ਵੀਰ ਯਾਰ। ਮੇਰਾ ਭਰਾ ਹੱਥ ਜੋੜ ਕੇ ਰਿਕੁਐਸਟ ਹੈ, ਮੈਂ ਬਾਰ-ਬਾਰ ਕਹਿੰਦਾ ਯਾਰ ਹੂੜ ਮੱਤ ਨਾ ਕਰਿਆ ਕਰੋ ਮੇਰਾ ਭਰਾ, ਹਨਾ। ਸਾਰੇ ਖੱਜਲ ਹੁੰਦੇ ਇੱਕ ਬੰਦੇ ਕਰਕੇ ਨਾ। ਗੱਡੀਆਂ ਕੱਢਦੇ ਆਵਾ ਗੌਣ, ਗੱਡੀਆਂ ਭਜਾਉਂਦੇ ਆ, ਰੋਂਗ ਸਾਈਡ ਤੋਂ ਪਾ ਕੇ ਲੈ ਜਾਂਦੇ ਗੱਡੀਆਂ ਨਾ। ਸਕੂਟਰ ਮੋਟਰ ਵਾਲੇ ਮੇਰਾ ਭਰਾ ਨਾਲੇ ਲਾਈ ਜਾਂਦੇ ਆ। ਤੇ ਗੱਡੀਆਂ ਆਪਣੀਆਂ ਯਾਰ ਸੇਫ ਪਾਰਕ ਕਰਿਆ ਕਰੋ ਮੇਰਾ ਭਰਾ, ਰੂਲ ਫੋਲੋ ਕਰੋ। ਤੁਹਾਡੇ ਇੱਕ ਬੰਦੇ ਕਰਕੇ ਯਾਰ ਸਾਰੇ ਖੱਜਲ ਹੁੰਦੇ ਮੇਰਾ ਵੀਰ ਯਾਰ, ਇਹ ਕੰਮ ਨਾ ਕਰੋ। ਤੇ ਹੁਣ ਕੰਮ ਆ ਤੁਹਾਡੇ ਨੂੰ ਕਹਿੰਦਾ ਰੋਂਗ ਸਾਈਡ ਪਾ ਕੱਢਦੇ, ਮੈਂ ਕਿਹਾ ਨਾ ਬਾਈ ਬਿਲਕੁਲ ਨਹੀਂ ਯਾਰ ਮੇਰਾ ਭਰਾ, ਆਪਾਂ ਰੂਲ ਫੋਲੋ ਕਰਨੇ ਆ। ਉਹਦਾ ਕਿਆ ਮਤਲਬ ਆਪਾਂ ਲਾਈਨ ਚੋਂ ਕੱਢ ਕੇ ਮੂਹਰੇ ਲੈ ਜਾਂਗੇ, ਸਾਰਿਆਂ ਨੇ ਸਾਨੂੰ ਗਾਲਾਂ ਕੱਢਣੀਆਂ, ਕਹਿਣਾ ਇਹਨਾਂ ਨੂੰ ਕਿਆ ਅੱਗ ਲੱਗੀ ਉਹ ਕਿਆ ਅੱਗ ਬੁਝਾਉਣੀ ਆ ਨਾ। ਤਾਂ ਮੇਰਾ ਭਰਾ ਯਾਰ ਬਿਲਕੁਲ ਸੇਫ ਜਾਇਆ ਕਰੋ ਯਾਰ, ਆਪਣਾ ਖਿਆਲ ਰੱਖਿਆ ਕਰੋ, ਨਾਲ ਦੂਜਿਆਂ ਦਾ ਵੀ ਖਿਆਲ ਰੱਖਿਆ ਕਰੋ। ਤੇ ਬਾਕੀ ਆਨੰਦ ਆ ਗਿਆ ਯਾਰ। ਤੇ ਮੇਲਾ ਖਤਮ ਹੋਏ ਤੇ ਦੁਬਾਰਾ ਜਾਣਾ, ਕਿਉਂਕਿ ਦਰਸ਼ਨ ਅੰਦਰੋਂ ਤਾਂ ਯਾਰ ਜਾ ਹੀ ਨਹੀਂ ਹੋਇਆ। ਜੇ ਆਪਾਂ ਅੰਦਰ ਜਾਂਦੇ ਘੱਟੋ ਘੱਟ 4-5 ਘੰਟੇ ਹੋਰ ਲੱਗਣੇ ਸੀਗੇ। ਔਰ ਬਹੁਤ ਜ਼ਿਆਦਾ ਉੱਥੇ ਰਸ਼ ਸੀਗਾ, ਬਹੁਤ ਜ਼ਿਆਦਾ ਬੇਹੱਦੋਂ ਵਾਰੀ ਦੁਨੀਆ ਸੀ ਬਈ। ਧੰਨ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ ਬਾਈ।
ਪਹਿਲੀ ਵਾਰ ਗਿਆ ਬਾਬੇ ਉਹ ਮੇਲੇ 'ਚ ਮੈਂ, ਤੇ ਬਹੁਤ ਯਾਰ ਚੜ੍ਹਦੀ ਕਲਾ ਆ, ਬਹੁਤ ਚੜ੍ਹਦੀ ਕਲਾ ਆ ਰਾਜਾ ਸਾਹਿਬ ਜੀ।
ਤੇ ਬਾਬਾ ਜੀ, ਇਹ ਸੀਗਾ ਯਾਰ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਮੇਰਾ ਭਰਾ ਯਾਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ, ਸੋਹਣਾ ਜਿਹਾ ਛੱਡਿਓ ਕਮੈਂਟ। ਤੇ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਕੰਟੈਂਟ ਦੇ ਨਾਲ। ਤੇ ਕਾਫੀ ਮੈਨੂੰ ਭਰਾਵਾਂ ਦੇ ਸਨੈਪਚੈਟ ਤੇ ਮੈਸੇਜ ਆਏ, ਬਾਈ ਸਾਰਾ ਬਲੌਗ ਬਣਾਇਓ ਯਾਰ। ਉੱਥੇ ਬਾਬੇ ਉਹ ਬੰਦਾ ਛੁੱਟਿਆ ਹੱਥ ਨਹੀਂ ਆਉਂਦਾ ਸੀ, ਤੁਸੀਂ ਦੇਖ ਹੀ ਲਿਆ। ਬਾਰ-ਬਾਰ ਅਨਾਉਂਸਮੈਂਟ ਬੰਦੇ ਕਰੀ ਜਾਂਦੇ ਸੀਗੇ ਉੱਥੇ ਸੇਵਾਦਾਰ ਵੀ ਆਪਣੇ ਫੋਨਾਂ ਦਾ, ਪਰਸਾਂ ਦਾ ਖਿਆਲ ਰੱਖਿਓ ਹਨਾ। ਤੇ ਉੱਥੇ ਯਾਰ ਬੰਦੇ ਦੀ ਸੁਰਤ ਮੁਰਤ ਭੁੱਲੀ ਪਈ ਸੀ ਬੰਦੇ ਦੀ। ਤੇ ਯਾਨੀ ਪਹਿਲੀ ਵਾਰ ਆ, ਤੇ ਅਗਲੀ ਵਾਰ ਰਾਜਾ ਜੀ ਸਾਤੋਂ ਸੇਵਾ ਲਊਗੇ, ਆਪਾਂ ਗੱਡੀਆਂ ਵੀ ਲਾਉਂਗੇ ਉੱਥੇ ਦੋਏ ਤੇ ਨਹੀਂ, ਤੇ ਬਾਬਾ ਸੇਵਾ ਲਵੇ, ਰਾਜਾ ਸਾਹਿਬ ਜੀ ਸਾਤੋਂ ਸੇਵਾ ਲਊਗੇ ਤਾਂ ਆਪਾਂ ਗੱਡੀਆਂ ਅਗਲੀ ਵਾਰ ਪੱਕਾ ਲਾਉਂਗੇ। ਤੇ ਮਿੱਤਰੋ, ਤੇ ਬਾਕੀ ਯਾਰ ਕੋਈ ਗਲਤੀ ਫਲਤੀ ਹੋਈ ਤਾਂ ਵੀ ਮਾਫ ਕਰਿਓ ਮੇਰਾ ਭਰਾ। ਤੇ ਬਾਕੀ ਸਤਿ ਸ੍ਰੀ ਅਕਾਲ ਮਿੱਤਰੋ।
ਇੱਕ ਗੱਲ ਆ ਬਾਬੇ, ਉਹ ਸ਼ਰਧਾ ਦੇਖੀ ਯਾਰ ਮੈਂ, ਓਏ ਹੋਏ ਹੋਏ, ਰਾਜਾ ਸਾਹਿਬ ਜੀ ਆਪ ਸੇਵਾ ਲੈਂਦੇ ਆ ਇਹ। ਤੇ ਹਰੇਕ ਸਟੈਂਡ ਤੇ ਗੱਡੀਆਂ ਭਰਿਆ ਪਿਆ, ਸਾਰੇ ਡਰਾਈਵਰ ਭਰਾ ਆਪਣੇ ਸੇਵਾ 'ਚ ਲੱਗੇ ਹੋਏ ਆ ਸਾਰੇ ਹੀ। ਤੇ ਕਈ ਮਿਸਤਰੀ ਸਰਵਿਸਾਂ ਫ੍ਰੀ ਕਰਦੇ, ਏਜੰਸੀ ਵਾਲੇ ਗੱਡੀਆਂ ਦੀ ਸਰਵਿਸਾਂ ਫ੍ਰੀ ਕਰਦੇ, ਆਟੋ ਵਾਲਿਆਂ ਨੇ ਆਟੋ ਲਾਏ ਹੋਆ ਨਾ, ਤੇ ਛੋਟੇ ਹਾਥੀ ਵਾਲਿਆਂ ਨੇ ਛੋਟੇ ਹਾਥੀ ਲਾਈ ਹੋਆ, ਟਰੈਕਟਰ ਟਰਾਲੀ, ਬੱਸਾਂ ਤੱਕ ਯਾਰ ਫ੍ਰੀ ਚੱਲਦੀਆਂ ਨਾ। ਲੰਗਰ ਕੋਈ ਚੀਜ਼ ਦਾ ਅੰਤ ਹੈ ਨਹੀਂ, ਹਰੇਕ ਸ਼ਰਧਾਈਆਂ ਦਾ ਲੰਗਰ ਲਾਇਆ ਆਪਣੇ ਰਿਸ਼ਤੇਦਾਰਾਂ ਨੇ, ਤੁਸੀਂ ਬਲੌਗ ਦੇਖ ਹੀ ਲਿਆ। ਤੇ ਦੁੱਧ, ਚਾਹ, ਪਕੌੜੇ, ਅੰਤ ਹੀ ਨਹੀਂ ਯਾਰ ਬਾਬਿਓ, ਇੰਨੀ ਕਿਰਪਾ ਹੈ ਰਾਜਾ ਸਾਹਿਬ ਦੀ, ਦੇਖ ਲਓ ਹੈ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ, ਦੇਖ ਲਓ ਲੁਧਿਆਣੇ ਤੋਂ ਕਿੱਥੋਂ ਕਿੱਥੋਂ ਗੱਡੀਆਂ ਆਉਂਦੀਆਂ ਨਾ ਸਾਰੀਆਂ। ਤੇ ਬਹੁਤ ਮਾਨਤਾ ਯਾਰ ਜਗ੍ਹਾ ਦੀ ਬਹੁਤ। ਤੇ ਬਹੁਤ ਯਾਰ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਰਾਜਾ ਸਾਹਿਬ ਦੇ ਦਰਸ਼ਨ ਕਰਕੇ ਅੱਜ। ਬਹੁਤ ਜ਼ਿਆਦਾ ਮਨ ਨੂੰ ਸ਼ਾਂਤੀ ਜਿਹੀ ਮਿਲੀ ਯਾਰ, ਹਨਾ। ਕੋਈ ਵੀ ਗੁਰੂ ਘਰ ਆ ਆਪਾਂ ਜਾਂਦੇ ਆ, ਬੜੀ ਸ਼ਾਂਤੀ ਮਿਲਦੀ ਆ। ਤੇ 9:15 ਹੋ ਗਿਆ ਤੇ ਮਿੱਤਰੋ ਹੁਣ ਪਹੁੰਚੇ ਆ ਘਰੇ, ਤੇ ਸਵੇਰ ਦੇ 9 ਵਜੇ ਨਿਕਲੇ ਹਾਂ ਤੇ 12 ਘੰਟੇ ਲੱਗ ਗਏ ਆ। ਚਲੋ ਠੀਕ ਆ ਫਿਰ ਮਿੱਤਰੋ, ਹੈ ਸਤਿ ਸ੍ਰੀ ਅਕਾਲ ਮਿੱਤਰੋ।